ਤਾਂ ਜੀ ਬੰਦ ਲਾਇਆ ਹੈ ਬਾਈਪਰ ਕੋਲ ਕੀਤੀ ਹੈ ਕਾਹੀ ਪੇਸ਼ਾਨੀ ਲੱਗੀ ਜੀ ਅ ਮੈਂ ਸ਼ਿਗਵੀਰ ਸਿੰਘ ਸੰਧੂ ਖੇਤੀਬਾੜੀ ਅਫਸਰ ਬਲਕ ਡੇਰਾਬਾ ਬਣਾਣੇ ਪਿਛਲੇ ਸਮੇਂ ਜਿਹੜਾ ਹੜ੍ਹ ਆਇਆ ਸਾਡੇ ਏਰੀਆ ਦੇ ਵਿੱਚ ਉਹ ਸਾਡੇ ਪ੍ਰਭਾਵਿਤ ਏਰੀਆ ਦੇ ਲਈ ਸਰਕਾਰ ਵੱਲੋਂ ਕੁੱਦਮ ਕੀਤਾ ਗਿਆ ਕਿ ਪ੍ਰਭਾਵਿਤ ਕਿਸਾਨਾਂ ਨੂੰ ਜਿਹੜਾ ਵਾ ਫ੍ਰੀ ਬੀਜ ਦਿੱਤਾ ਜਾਵੇ ਤੇ ਜਿਹੜੇ ਗੈਰ ਹੜ੍ਹ ਪ੍ਰਭਾਵ ਖੇ ਲੋਕ ਨੇ ਉਹਨਾਂ ਦੇ ਲਈ ਵਿਰਾਸਤ ਸਬਸਿਡੀ ਉੱਤੇ ਜਿਹੜਾ ਵਾ ਬੀਜ ਦਿੱਤਾ ਜਾਣਾ ਸਾਡੇ ਕੋਲ ਹੁਣ ਤੱਕ ਉन्नत ਕਿਸਮਾਂ ਦਾ 2800 ਦੇ ਕਰੀਬ ਬੈਗ ਜਿਹੜਾ ਉਹ ਸਾਡੇ ਕੋਲ ਇਤਿਆਹਾ ਚੁੱਕਾ ਜਿਹੜਾ ਕਿ ਅਸੀਂ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਇਸ ਨਾਲ ਸਮੇਂ-ਸਮੇਂ ਜਿਵੇਂ-ਜਿਵੇਂ ਸਾਡੇ ਕੋਲ ਹੋਰ ਡਿਮਾਂਡ ਕਿਸਮ ਦੀ ਆਈ ਜਾਏਗੀ ਉਦੋਂ ਤੇ ਅਸੀਂ ਵੀ ਲਗਾ ਕੇ ਕਿਸਾਨਾਂ ਦੀ ਜਿਹੜੀ ਉਹ ਪੂਰਤੀ ਕਰਨ ਦੀ ਹਰ ਸੰਭੂ ਕੋਸ਼ਿਸ਼ ਕਰਾਂਗੇ ਕਿਸਾਨ ਦਾ ਕੀ ਹੋ ਰਿਹਾ ਹੈ ਕਿਸਾਨ ਨੂੰ ਵੀ ਅਪਲਾਈ ਕਰਨ ਦੇ ਲਈ ਕਿਸਾਨ ਦਾ ਅਨਾਜ ਪੋਰਟਲ ਦੇ ਤੇ ਰਜਿਸਟਰ ਹੋਣਾ ਜ਼ਰੂਰੀ ਹੈ ਪਹਿਲਾਂ ਕਿਸਾਨ ਉਸ ਪੋਰਟਲ ਤੇ ਰਜਿਸਟਰ ਹੋਏਗਾ ਉਸ ਤੋਂ ਬਾਅਦ ਉਹ ਅਪਲਾਈ ਕਰਨ ਵੇਲੇ ਉਸ ਦਾ ਆਧਾਰ ਕਾਰਡ ਜਿਹੜਾ ਉਹਦੇ ਫੋਨ ਨੰਬਰ ਨਾਲ ਲਿੰਕ ਹੋਣਾ ਚਾਹੀਦਾ ਉਹ ਜਿੰਨਾ ਉਹਦਾ ਰਕਬਾ ਵਾ ਉਹਨਾਂ ਰਕਬਾ ਅਪਲਾਈ ਕਰੇਗਾ ਉਸ ਅਰਜੀ ਦੇ ਵਿੱਚ ਉਹ ਅਰਜੀ ਜਿਹੜੀ ਆ ਮਾਲ ਮਹਿਕ ਨੇ ਦੇ ਪਟਵਾਰੀ ਜਿਹੜੇ ਆ ਉਹ ਨੂੰ ਤਸਦੀਕ ਕਰਨਗੇ ਕਿ ਇਸ ਕਿਸਾਨ ਦਾ ਇਹਨੇ ਇੱਕ ਏਕੜ ਰਕਬਾ ਜਿਹੜਾ ਉਹ ਪ੍ਰਭავਤ ਹੈ ਉਦੇ ਮੁਤਾਬਕ ਜਿਹੜਾ ਸੀਡ ਜਿਹੜਾ ਉਹ ਦਿੱਤਾ ਜਾਣਾ। ਮੈਨੂੰ ਅੱਜ ਜਿੱਦਾਂ ਲੈ ਕੇ ਲਗਦਾ ਕਿ ਇਹ ਲਗਾਤਾਰ ਦਿੱਤਾ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰਕਿਰਿਆ ਚੱਲਦੀ ਰਹੂਗੀ ਜਿਹਨੀਆਂ ਹਰਗੀਆਂ ਸਾਡੇ ਕੋਲ ਆਉਣੀਆਂ ਹਨ ਉਹਨਾਂ ਹਰਗੀਆਂ ਦੇ ਮੁਤਾਬਕ ਸਮੁੱਚ ਸਾਰੇ ਕਿਸਾਨਾਂ ਨੂੰ ਜਿਹੜਾ ਉਹ ਬੀਜ ਦਿੱਤਾ ਜਾਏਗਾ। ਇਹ ਆਵਾਜ਼ ਚੁਕਾ ਨਹੀਂ ਹੋਇਆ। ਉਹਨਾਂ ਨੂੰ ਪਹੁੰਚਾ ਦਿਓ ਕਿ ਕਹਿਣਾ। ਇਹ ਕੋ ਇਹ ਤਾਂ ਪਹਿਲਾਂ ਉਹ ਜਿਹੜਾ ਟੋਕੜੀ ਗੱਲ ਹੈ ਸਾਡੇ ਕੋਲ ਜਿੱਥਾ ਬੈਗਿਆ ਉਹ ਹਰਗੀਆਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਆਇਆ ਉਹਨਾਂ ਦਾ ਬੀਜ ਜਿਹੜਾ ਸਾਡੇ ਕੋਲ 2800 ਬੈਗ ਦੇ ਤੋਂ ਖਤਮ ਹੋ ਗਿਆ। ਫਿਰ ਅਸੀਂ ਗੱਲ ਦਾ ਸਮਾਨ ਉਹ ਦੇ ਦੇ। ਹਾਂਜੀ ਸਾਰਾ ਹਾਂਜੀ ਅੱਜ ਪਿਛਲੇ ਦਿਨੇ ਜਿਹੜੇ ਹਾਰਡ ਪ੍ਰਭਾਵਤ ਇਲਾਕੇ ਕਰਕੇ ਬਹੁਤ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਉਹਦੇ ਸਬੰਧ ਚ ਅੱਜ ਬਲਾਕ ਖੇਤੀਬਾੜੀ ਅਫਸਰ ਡੇਰਾ ਬਾਬਾ ਨਾਨਕ ਵਿਖੇ ਜਿਹੜੇ ਆਪਾਂ ਅੱਜ ਸ਼ੁਰੂਆਤ ਜਿਹੜੀ ਆਮ ਆਦਮੀ ਪਾਰਟੀ ਨੇ ਕੀਤੀ ਸੀਗੀ ਸਾਰੇ ਕਿਸਾਨਾਂ ਨੂੰ ਲਗ 5 ਪੰਜਾਬ ਚ 5 ਲੱਖ ਹੈਕਟੇਰ ਜਿਹੜਾ ਵਾ ਨੁਕਸਾਨ ਹੋਇਆ ਉਹਦਾ ਬੀਜ ਜਿਹੜਾ ਫ੍ਰੀ ਦੇਣਾ ਕਿਸਾਨਾਂ ਨੂੰ ਉਹਦੇ ਸਬੰਧ ਚ ਅੱਜ ਆਪਾਂ ਡੇਰਾ ਬਾਬਾ ਨਾਨਕ ਚ ਮੇਰੇ ਨਾਲ ਸਾਰੇ ਖੇਤੀਬਾੜੀ ਅਫਸਰ ਸਨ ਮਾਨ ਕਾ ਤੁਮੇ ਕਿਸਾਨ ਵੀਰ ਕਾਮਾਦੀ ਪਾਰਟੀ ਦੇ ਮੇਰੇ ਸਾਥੀ ਨਾਲ ਖੜੇ ਨੇ ਅੱਜ ਆਪਾਂ ਸ਼ੁਰੂਆਤ ਕਰ ਦਿੱਤੀ ਆ ਵੀ ਵੰਡਣ ਦੀ ਲਗਭਗ 2800 ਤੋੜਾ ਜਿਹੜਾ ਇੱਕ ਉਹ ਅੱਜ ਸਾਡਾ ਇੱਥੇ ਹੈਗਾ ਉਹ ਆਪਾਂ ਵੰਡਣਾ ਜਿਵੇਂ ਮੇਰੇ ਤੋਂ ਪਹਿਲਾਂ ਆਪਣੇ ਖੇਤੀਮਾਰਾਂ ਨੇ ਦੱਸਿਆ ਕਿ ਸਮਾਜੇ ਕਣਕ ਦੀ ਬਜਾਈ ਚ ਕਾਫੀ ਆ ਯਾ ਭਾਈ ਇੱਕ ਹਫ਼ਤੇ ਬਾਅਦ ਸ ਕਣਕ ਬੀਜਾਂਗੇ ਤੇ ਵਧੀਆ ਸਮਾਂ ਆ ਜਾਏਗਾ ਖੇਤੀ ਦੀ ਬਜਾਈ ਕਣਕ ਦੀ ਬਜਾਈ ਕਰਦਾ ਇਸ ਕਰਕੇ ਕਿਸਾਨ ਭਰਾਵਾਂ ਨੂੰ ਇਹ ਕਿ ਬੇਫਿਕਰ ਹੋ ਜਾਓ ਸਾਰਿਆਂ ਨੂੰ ਡੀਪੀ ਖਾਦ ਵੀ ਮਿਲੇਗੀ ਬੀ ਵੀ ਮਿਲੇਗਾ ਕਿਸੇ ਪ੍ਰਕਾਰ ਦੀ ਕਿਸੇ ਕਿਸਾਨ ਨੂੰ ਕੋਈ ਜਿਹੜੀ ਉਹਦੀ ਕਮੀ ਪੇਸ਼ੀ ਨਹੀਂ ਹੋਣ ਦੇਗੀ ਸਰਕਾਰ ਇਸ ਕਰਕੇ ਹੌਂਸਲਾ ਰੱਖੋ ਸਾਰਿਆਂ ਦੀ ਕਣਕ ਵੀ ਬਜਾਉਣੀ ਆ ਹੋਰ ਵੀ ਜਿਹੜੇ ਮਾਅਬਜ਼ੇ ਤੁਹਾਨੂੰ ਦੇਣੇ ਨੇ ਸਾਰਾ ਕੁਛ ਆਮ ਆਦਮੀ ਪਾਰਟੀ ਨੇ ਤੁਹਾਡੇ ਲਈ ਕਰਨਾ ਮੈਂ ਜਿਹੜੀ ਮੇਰੀ ਸਮੁੱਚੀ ਟੀਮ ਆ ਕੀਤੀ ਬਾੜੀ ਦੀ ਇਹਨਾਂ ਬਹੁਤ ਵੱਡਾ ਉਪਰਾਲਾ ਕਰਕੇ ਪਿੰਡ-ਪਿੰਡ ਜਾ ਕੇ ਜ਼ਿੰਮੇਦਾਰਾਂ ਦੇ ਫਾਰਮ ਪ੍ਰਵਾਹ ਕੇ ਮੇਰੇ ਖਿਆਲ ਪੰਜਾਬ ਚੋਟ ਪਹਿਲੇ ਨੰਬਰ ਤੇ ਡੇਰਾ ਬਾਬਾ ਨਾਨਕ ਬਲਾਗ ਹੋਏਗਾ ਜਿਨ੍ਹਾਂ ਤੋਂ ਸਭ ਤੋਂ ਵੱਧ ਫਾਰਮ ਜਿਹੜੇ ਕਿਸਾਨਾਂ ਨੇ ਭਰੇ ਔਰ ਕਿਸਾਨਾਂ ਨੂੰ ਇਹਦਾ ਲਾਭ ਜਿਹੜਾ ਮਿਲ ਜਾ ਰਿਹਾ ਇਹਨਾਂ ਕਹਿੰਦਾ ਸਾਰਿਆਂ ਦਾ ਧੰਨਵਾਦ ਫਤੇ ਬਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ